ਕਰਦਾ ਜਿਹੜੀ ਅੱਜ ਮੌਰ ਸੁਪਰਮਾਰਕੀਟ ਹੈ, ਇਹਦੇ ਵਿੱਚ ਰਾਤ ਕਰੀਬ 2 ਵਜੇ ਦੀ ਜਿਹੜੀ ਅੱਗ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਧੂੰਆਂ ਧਾਰ ਹੋਇਆ ਹੈ। ਇਸ ਮੌਕੇ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਚੁੱਕੀਆਂ। ਅੱਗ ਨੂੰ ਕੰਟਰੋਲ ਕਰ ਲਿਆ, ਪਰ ਜਿਹੜੇ ਅੰਦਰ ਜਿਹੜੇ ਲੌਕ ਲੱਗੇ ਹੋਏ ਸਨ, ਇਹਦੇ ਨਾਲ ਹੀ ਵਿਜੇ ਕੁਮਾਰ ਟਿੰਕੂ ਸ਼ਰਮਾ ਜੀ ਦਾ ਜਿਹੜਾ ਦਫ਼ਤਰ ਹੈ। ਅੱਗ ਬਹੁਤ ਭਿਆਨਕ ਹੈ, ਜਿਹੜਾ ਕਿ ਅੰਦਰ ਵੜ ਨਹੀਂ ਹੋ ਰਿਹਾ, ਪਿੱਛੋਂ ਜਿਹੜੇ ਸ਼ਟਰ ਤੋੜੇ ਜਾ ਰਹੇ ਹੈ। ਇਹ ਸਾਡੇ ਸ਼ਹਿਰ ਦੀ ਕਰੀਬ 2 ਸਾਲਾਂ ਵਿੱਚ ਤੀਜੀ ਤੇ ਚੌਥੀ ਵਾਰਦਾਤ ਹੈ ਜਿਹੜੀ ਇਹ ਅੱਗ ਲੱਗਣ ਦੀ ਹੈ, ਇਹ ਹੋ ਰਹੀ ਹੈ। ਫਾਇਰ ਬ੍ਰਿਗੇਡ ਮੁਲਾਜ਼ਮ ਜਿਹੜੇ ਮੌਕੇ ਤੇ ਪਹੁੰਚ ਗਏ, ਅੱਗ ਨੂੰ ਕੰਟਰੋਲ ਕੀਤਾ ਜਾ ਰਿਹਾ ਹੈ। ਗੱਡੀਆਂ ਇਸ ਟਾਈਮ ਪਹੁੰਚ ਚੁੱਕੀਆਂ ਨੇ।